ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ ਕਿ ਰੋਡ ਦੇ ਉੱਪਰ, ਹਾਈਵੇ ਦੇ ਉੱਪਰ ਜਿਹੜੀਆਂ ਸੌ ਸੌ ਕਿੱਲੇ ਜਾਂ ਦੋ ਦੋ ਸੌ ਕਿੱਲੇ ਜ਼ਮੀਨਾਂ ਵਿਕਦੀਆਂ ਨੇ, ਉਹਨਾਂ ਨੂੰ ਕਿਹੜੀਆਂ ਕੰਪਨੀਆਂ ਖਰੀਦਦੀਆਂ ਨੇ ਤੇ ਕਿਸ ਤਰ੍ਹਾਂ ਉਹ ਸੌਦੇ ਹੁੰਦੇ ਨੇ, ਉਹਦੇ ਬਾਰੇ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਦੋਸਤੋ, ਮੈਂ ਕੱਲ ਸਾਰੀ ਦਿਹਾੜੀ ਬਨੂੜ ਦੇ ਇਲਾਕੇ ਦੇ ਵਿੱਚ ਸੀਗਾ। ਬਨੂੜ ਦੇ ਆਲੇ ਦੁਆਲੇ ਕੱਲ ਜ਼ਮੀਨਾਂ ਦੇਖੀਆਂ, ਜਿਹਦੇ 'ਚ ਸੌ ਏਕੜ, ਇੱਕ ਸੌ ਦਸ ਏਕੜ, ਪੰਜਾਹ ਏਕੜ, ਏਡੇ ਵੱਡੇ ਵੱਡੇ ਸੌਦੇ ਜਿਹੜੇ ਸੀਗੇ। ਦੋਸਤੋ, ਇਹ ਜਿਹੜੇ ਸੌਦੇ ਨੇ, ਇਹਨਾਂ ਨੂੰ ਕੰਪਨੀਆਂ ਖਰੀਦਦੀਆਂ ਨੇ। ਇਸ ਏਰੀਏ ਦੇ ਵਿੱਚ ਅਗਰ ਤੁਸੀਂ ਜੀਰਕਪੁਰ ਤੋਂ ਰਾਜਪੁਰੇ ਤੱਕ ਪੂਰੇ ਧਿਆਨ ਦੇ ਨਾਲ ਆਲੇ ਦੁਆਲੇ ਨਿਗਾਹ ਮਾਰੋ ਤਾਂ ਬਹੁਤ ਵੱਡੇ ਵੱਡੇ ਬੋਰਡ ਕੰਪਨੀਆਂ ਦੇ ਲੱਗੇ ਹੋਏ ਨੇ ਔਰ ਕੰਮ ਚੱਲ ਰਹੇ ਨੇ, ਕਲੋਨੀਆਂ ਬਣਾਈਆਂ ਜਾ ਰਹੀਆਂ ਨੇ ਔਰ ਪ੍ਰੋਜੈਕਟ ਵੱਡੇ ਵੱਡੇ ਲੱਗ ਰਹੇ ਨੇ। ਤੇ ਜਿਹੜੀਆਂ ਸੌ ਸੌ ਏਕੜ ਜ਼ਮੀਨਾਂ ਨੇ, ਇਹ ਕਿਸੇ ਇੱਕ ਵਿਅਕਤੀ ਦੀਆਂ ਨਹੀਂ ਹੁੰਦੀਆਂ। ਫਰੰਟ ਕੋਈ ਬੰਦਾ ਖਰੀਦ ਲੈਂਦਾ, ਫਰੰਟ ਲੈ ਕੇ ਪਿੱਛੇ ਜ਼ਮੀਨ ਇਕੱਠੀ ਕਰਕੇ ਉਹ ਜ਼ਮੀਨਾਂ ਨੂੰ ਅੱਗੇ ਕੰਪਨੀ ਨੂੰ ਵੇਚ ਦਿੱਤਾ ਜਾਂਦਾ ਹੈ, ਜਿਹਦੇ 'ਚ ਸਾਡੇ ਕੋਲ ਇਸ ਤਰ੍ਹਾਂ ਦੇ ਸੌਦੇ ਹੈਗੇ ਨੇ। ਪਰ ਇਹ ਸੌਦੇ ਬੜੇ ਮੁਸ਼ਕਲ ਹੁੰਦੇ ਨੇ, ਇਹ ਸੌਦੇ ਇੰਨੇ ਸੌਖੇ ਨਹੀਂ ਹੁੰਦੇ, ਕਿਉਂਕਿ ਇਹਨਾਂ ਸੌਦਿਆਂ ਦੇ ਵਿੱਚ ਮਿਹਨਤ ਬਹੁਤ ਕਰਨੀ ਪੈਂਦੀ ਆ। ਕੰਪਨੀ ਨੂੰ ਭਰੋਸੇ ਦੇ ਵਿੱਚ ਲੈਣਾ, ਜਾਂ ਤਾਂ ਐਮਓਯੂ ਕਰੇ ਕੰਪਨੀ ਤੁਹਾਡੇ ਨਾਲ, ਫਿਰ ਤੁਸੀਂ ਅੱਗੇ ਜ਼ਿਮੀਂਦਾਰਾਂ ਦੇ ਨਾਲ ਸਾਰਿਆਂ ਨਾਲ ਪੈਸੇ ਦੇ ਕੇ ਰਿਸਕ ਲੈ ਸਕਦੇ ਹੋ। ਨਹੀਂ, ਅਗਰ ਤੁਸੀਂ ਇਕੱਲਾ ਫਰੰਟ ਲੈ ਕੇ ਪਿਛਲਾ ਜਿਹੜਾ ਇਲਾਕਾ ਹੈ ਉਹਨੂੰ ਇਕੱਠਾ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਲੇਕਿਨ ਇਸ ਸੌਦੇ ਨੂੰ ਅਗਰ ਤੁਸੀਂ ਸਿਰੇ ਚਾੜ੍ਹ ਲੈਂਦੇ ਹੋ ਤਾਂ ਤੁਸੀਂ ਇਹ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਤੁਹਾਡੀ ਵੱਡੀ ਪ੍ਰਾਪਤੀ ਹੁੰਦੀ ਆ ਰੀਅਲ ਸਟੇਟ ਦੇ। ਮੈਂ ਪ੍ਰਾਪਰਟੀ ਡੀਲਰਾਂ ਲਈ ਮੈਂ ਇਹ ਗੱਲ ਕਹਿ ਰਿਹਾ। ਲੇਕਿਨ ਅਗਰ ਇਹ ਜਿਹੜੇ ਸੌਦੇ ਨੇ ਤੁਹਾਨੂੰ ਖੱਜਲ ਖੁਆਰ ਬਹੁਤ ਕਰਦੇ ਨੇ, ਕਿਉਂਕਿ ਇਹਦੇ ਵਿੱਚ ਜ਼ਿਆਦਾਤਰ ਲੋਕ ਜਿਹੜੇ ਸੌਦੇ ਦਿਖਾਉਂਦੇ ਨੇ ਉਹਨਾਂ ਨੂੰ ਜ਼ਿਆਦਾਤਰ ਪਤਾ ਨਹੀਂ ਹੁੰਦਾ। ਕੁਝ ਲੋਕ ਮਿਹਨਤ ਕਰਕੇ ਥੋੜੀ ਮੋਟੀ ਨਕਸ਼ੇ ਬਣਾ ਲੈਂਦੇ ਨੇ, ਪਿੱਛੋਂ ਅੱਗੋਂ ਦੇਖ ਲੈਂਦੇ ਨੇ ਕਿ ਇੰਨੇ ਏਕੜ ਫਲਾਣੇ ਦੇ ਨੇ, ਇੰਨੇ ਏਕੜ, ਉਹਨਾਂ 'ਚ ਰੰਗ ਭਰ ਲੈਂਦੇ ਨੇ ਤੇ ਉਹ ਰੰਗ ਭਰ ਕੇ ਨਕਸ਼ਾ ਦਿਖਾ ਕੇ ਅੱਗੇ ਡੀਲਰਾਂ ਨੂੰ, ਪਾਰਟੀਆਂ ਨੂੰ ਦਿਖਾਉਂਦੇ ਰਹਿੰਦੇ ਨੇ। ਲੇਕਿਨ ਜਦੋਂ ਕੋਈ ਸੁਹਿਰਦ ਕੰਪਨੀ ਤੁਹਾਡੇ ਕੋਲੇ ਆ ਜਾਂਦੀ ਹੈ ਜਾਂ ਕੋਈ ਪਾਰਟੀ ਆ ਜਾਂਦੀ ਹੈ, ਉਦੋਂ ਫਿਰ ਉਹਨਾਂ ਨੂੰ ਸਿਰੇ ਚਾੜ੍ਹਨਾ ਬਹੁਤ ਮੁਸ਼ਕਲ ਹੋ ਜਾਂਦਾ। ਕੋਈ ਹੀ ਸੌਦਾ ਸਹੀ ਸਲਾਮਤ ਆਪਾਂ ਕਹਿ ਸਕਦੇ ਹਾਂ ਕਿ ਸਾਰੇ ਜੇ ਕੋਈ ਹੁਣ ਸਪੋਜ਼ ਕਰ ਲਓ ਦਸ ਬੰਦਿਆਂ ਦੀ ਜ਼ਮੀਨ ਇਕੱਠੀ ਕਰਕੇ ਤੁਸੀਂ ਕਿਸੇ ਨੂੰ ਦਿਖਾ ਦਿੱਤੀ, ਉਹ ਦਸੇ ਬੰਦੇ ਜ਼ਰੂਰੀ ਨਹੀਂ ਕਿ ਤੁਹਾਡੇ ਨਾਲ ਅਗਰ ਪਹਿਲਾਂ ਉਹਨਾਂ ਨੇ ਕੋਈ ਗੱਲ ਕੀਤੀ ਆ ਉਹਦੇ ਤੇ ਖੜੇ ਰਹਿਣਗੇ। ਇਹ ਸਿਰਫ ਔਰ ਸਿਰਫ ਕੰਪਨੀ ਨਾਲ ਐਮਓਯੂ ਸਾਈਨ ਕਰਕੇ ਫੇਰ ਹੀ ਤੁਸੀਂ ਇਹ ਸੌਦਿਆਂ ਨੂੰ ਸਿਰੇ ਚਾੜ੍ਹ ਸਕਦੇ ਹੋ, ਵਰਨਾ ਸਿਵਾਏ ਟਾਈਮ ਖਰਾਬ ਕਰਨ ਦੇ ਇਹਨਾਂ ਦੇ ਵਿੱਚੋਂ ਕੁਝ ਨਿਕਲਦਾ ਪਾਉਂਦਾ ਘੱਟ ਹੀ ਹੁੰਦਾ ਹੈਗਾ। ਪਰ ਜੋ ਮੈਂ ਪਹਿਲਾਂ ਗੱਲ ਕਹਿਣਾ ਹੁੰਦਾ ਦੋਸਤੋ ਕਿ ਸਾਡੀ ਦੁਕਾਨ ਦੇ ਵਿੱਚ ਸਾਰਾ ਸਮਾਨ ਹੋਣਾ ਬਹੁਤ ਅਤੀ ਜ਼ਰੂਰੀ ਹੈ। ਜਿਵੇਂ ਕੱਪੜੇ ਦੀਆਂ ਦੁਕਾਨਾਂ 'ਚ, ਪਰਚੂਨ ਦੀਆਂ ਦੁਕਾਨਾਂ 'ਚ ਹਰ ਇੱਕ ਸਮਾਨ ਹੁੰਦਾ ਹੈ, ਉਵੇਂ ਸਾਡੇ ਰੀਅਲ ਅਸਟੇਟ ਦੇ ਦਫ਼ਤਰ ਦੇ ਵਿੱਚ ਹਰ ਇੱਕ ਤਰ੍ਹਾਂ ਦਾ ਜਿਹੜਾ ਸੌਦਾ ਉਹ ਉਪਲਬਧ ਹੋਣਾ ਜ਼ਰੂਰੀ ਹੈ ਔਰ ਕਨਫਰਮ ਹੋਣਾ ਜ਼ਰੂਰੀ ਹੈ। ਜਿੰਨਾ ਚਿਰ ਤੁਸੀਂ ਖੁਦ ਜਾ ਕੇ ਜ਼ਮੀਨ ਦੇ ਉੱਪਰ ਗੇੜਾ ਦੇ ਕੇ ਮੌਕਾ ਦੇਖੇ ਤੋਂ ਬਿਨਾਂ ਅਗਰ ਕਿਸੇ ਨੂੰ ਤੁਸੀਂ ਕੋਈ ਐਡ ਕਰਦੇ ਹੋ ਜਾਂ ਤੁਸੀਂ ਕਿਸੇ ਨੂੰ ਹਾਮੀ ਭਰਦੇ ਹੋ, ਉਹ ਸਿਵਾਏ ਝੂਠ ਬੋਲਣ ਦੇ ਕੁਝ ਵੀ ਨਹੀਂ ਹੁੰਦਾ। ਸਾਡੇ ਦਫ਼ਤਰ ਦੇ ਵਿੱਚ ਹਰ ਇੱਕ ਤਰ੍ਹਾਂ ਦੇ ਸੌਦੇ ਜਿਹੜੇ ਤੁਸੀਂ ਦੇਖੋਗੇ, ਜੋ ਹੁਣ ਕਿਉਂਕਿ ਪਹਿਲਾਂ ਜ਼ਿਆਦਾਤਰ ਸੋਸ਼ਲ ਮੀਡੀਆ ਦਾ ਜ਼ਮਾਨਾ ਨਹੀਂ ਸੀ, ਹੁਣ ਤੁਹਾਨੂੰ ਤੁਸੀਂ ਸਾਡੇ ਦਫ਼ਤਰ ਦੇ ਪੇਜ ਦੇ ਉੱਪਰ ਜਿਹੜਾ ਸਾਡਾ ਪੇਜ ਆ ਜਮੀਨਾਂ ਹੀ ਜਮੀਨਾਂ, ਉਹਦੇ ਤੇ ਤੁਸੀਂ ਪੋਸਟਾਂ ਦੇ ਜ਼ਰੀਏ ਵੀ ਦੇਖਦੇ ਹੋ। ਤੇ ਸਾਡਾ ਵੀਡੀਓ ਦਾ ਮਕਸਦ ਕੀ ਹੁੰਦਾ ਹੈ? ਵੀਡੀਓ ਦਾ ਮਕਸਦ ਦੋਸਤੋ ਇਹੀ ਹੁੰਦਾ ਹੈਗਾ ਕਿ ਤੁਹਾਨੂੰ ਇੰਨਾ ਪਤਾ ਹੋਣਾ ਚਾਹੀਦਾਗਾ ਕਿ ਕੀ ਇਹ ਦਫ਼ਤਰ ਦੀਆਂ ਜਿਹੜੀਆਂ ਪੋਸਟਾਂ ਪੈ ਰਹੀਆਂ ਨੇ ਜਾਂ ਤੁਹਾਡੇ ਨਾਲ ਤੁਹਾਨੂੰ ਡਿਮਾਂਡਾਂ ਦਿੱਤੀਆਂ ਜਾ ਰਹੀਆਂ ਨੇ, ਜਾਂ ਕੀ ਇਹਨਾਂ ਕੋਲੇ ਇਸ ਤਰ੍ਹਾਂ ਦੀ ਕੋਈ ਜਾਣਕਾਰੀ ਹੈ ਵੀ, ਕੀ ਇਸ ਦਫ਼ਤਰ ਨੂੰ ਇਹਨਾਂ ਚੀਜ਼ਾਂ ਦਾ ਪਤਾ ਵੀ ਹੈਗਾ ਕਿ ਨਹੀਂ ਹੈਗਾ, ਉਹਦੇ ਬਾਰੇ ਤੁਹਾਨੂੰ ਇਹ ਵੀਡੀਓ ਰਾਹੀਂ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜਿਵੇਂ ਮੈਂ ਹਰ ਰੋਜ਼ ਕਿਤੇ ਮੋਹਾਲੀ ਦੀ, ਕਦੇ ਖੇਤੀਬਾੜੀ ਜ਼ਮੀਨਾਂ ਦੀ, ਕਦੇ ਇਸ ਤਰ੍ਹਾਂ ਦੀਆਂ ਕਮਰਸ਼ੀਅਲ ਜ਼ਮੀਨਾਂ ਦੀਆਂ ਵੀਡੀਓ ਬਣਾ ਕੇ ਮੈਂ ਤਾਂ ਕਰਕੇ ਹੀ ਪਾਉਣਾ ਤਾਂ ਕਿ ਤੁਹਾਨੂੰ ਜਿਹੜੇ ਬੰਦੇ ਤੁਸੀਂ ਸਾਡੇ ਤੇ ਭਰੋਸਾ ਕਰਕੇ ਸਾਡੇ ਕੋਲੇ ਆਉਣੇ ਹੋ, ਤੁਹਾਨੂੰ ਇਹ ਗੱਲ ਪਤਾ ਹੋਵੇ ਕਿ ਹਾਂ ਵਾਕਿਆ ਹੀ ਇਹਨਾਂ ਨੂੰ ਜਿਹੜੀ ਗਰਾਊਂਡ ਰੀਅਲਟੀ ਦਾ ਪਤਾ ਹੈ ਤੇ ਇਹਨਾਂ ਨੂੰ ਇਹਦੀ ਜਾਣਕਾਰੀ ਹੈਗੀ ਆ। ਅੱਜ ਮੈਂ ਸਿਰਫ ਤੁਹਾਨੂੰ ਇਹ ਕਮਰਸ਼ੀਅਲ ਸੌਦਿਆਂ ਦੀ ਇੱਕ ਰੋਡ ਬਾਰੇ ਜਾਣਕਾਰੀ ਦਿੱਤੀ ਆ, ਜਦੋਂ ਕਿ ਬਹੁਤ ਹਾਈਵੇ ਨੇ ਸਾਡੇ ਕੋਲੇ ਤਕਰੀਬਨ, ਜਿਵੇਂ ਮੋਗਾ ਫਿਰੋਜ਼ਪੁਰ ਹੋ ਗਈ, ਉਹਦੇ ਤੇ ਸੌਦੇ ਨੇ, ਸਮਰਾਲੇ ਵਾਲੀ ਲੁਧਿਆਣਾ ਚੰਡੀਗੜ੍ਹ ਰੋਡ ਉਹਦੇ ਤੇ ਸੌਦੇ ਨੇ, ਮਲੇਰਕੋਟਲਾ ਸੰਗਰੂਰ ਲੁਧਿਆਣਾ ਇਸ ਰੋਡ ਦੇ ਉੱਪਰ ਸੌਦੇ ਨੇ, ਚੰਡੀਗੜ੍ਹ ਰੋਡ ਦੇ ਉੱਪਰ, ਖੰਨੇ ਵਾਲੀ ਰੋਡ ਦੇ ਉੱਪਰ, ਹਰ ਇੱਕ ਤਰ੍ਹਾਂ ਦੀ ਰੋਡ ਦੇ ਉੱਪਰ, ਬਰਨਾਲਾ ਜਿਹੜਾ ਬਠਿੰਡਾ ਰੋਡ ਹੈ ਉਹਦੇ ਉੱਪਰ, ਇਹ ਤਕਰੀਬਨ ਜਿਹੜੀਆਂ ਵੱਡੀਆਂ ਰੋਡਾਂ ਨੇ, ਇਹਨਾਂ ਰੋਡਾਂ ਦੇ ਉੱਪਰ ਸਾਡੇ ਕੋਲ ਜ਼ਿਆਦਾਤਰ ਸੌਦੇ ਹੁੰਦੇ ਨੇਗੇ। ਤੇ ਜਿੱਥੇ ਕੰਪਨੀਆਂ ਖਰੀਦਦੀਆਂ ਨੇ, ਜਿਵੇਂ ਜਿਹੜੀ ਇੱਕ ਤਾਂ ਦੋਸਤੋ ਹੁੰਦਾ ਜਿਵੇਂ ਇੱਕ ਜ਼ਮੀਨ ਦਾ ਮਾਲਕ ਹੈ ਤੇ ਇੱਕ ਪਾਰਟੀ ਖਰੀਦਣ ਵਾਲੀ ਆ, ਉਹ ਤਾਂ ਸੌਖੇ ਸੌਦੇ ਹੋ ਜਾਂਦੇ ਨੇ। ਜਿਹੜੀ ਮੈਂ ਤੁਹਾਡੇ ਨਾਲ ਆਹ ਕੰਪਨੀਆਂ ਦੀ ਗੱਲ ਕੀਤੀ ਆ, ਕੰਪਨੀਆਂ ਨੂੰ ਦੇਣ ਵਾਲੇ ਸੌਦੇ ਨੇ ਜਿਹੜੇ, ਇਹ ਬੜੇ ਮੁਸ਼ਕਲ ਹੁੰਦੇ ਨੇ। ਇਹ ਕਿਸੇ ਕਿਸੇ ਰੋਡ ਦੇ ਉੱਪਰ ਕੰਪਨੀਆਂ ਜਿਹੜੀਆਂ ਇਸ ਤਰ੍ਹਾਂ ਚੱਕਦੀਆਂ ਨੇ, ਜਿਵੇਂ ਉਹਨਾਂ ਸਾਡੀਆਂ ਰੋਡਾਂ ਨੇ, ਮਲੇਰਕੋਟਲਾ ਲੁਧਿਆਣਾ ਹੋ ਗਿਆ, ਇੱਥੇ ਇੱਕ ਪਾਰਟੀ ਵੇਚਦੀ ਆ, ਇੱਕ ਪਾਰਟੀ ਖਰੀਦਦੀ ਆ। ਇੱਥੇ ਕੰਪਨੀਆਂ ਨਹੀਂ ਅਜੇ ਖਰੀਦਣ ਲੱਗੀਆਂ। ਲੇਕਿਨ ਜਿਹੜੀ ਮੈਂ ਬਨੂੜ ਕੋਲੇ ਗੱਲ ਕੀਤੀ ਆ, ਇੱਥੇ ਕੰਪਨੀਆਂ ਨੇ ਔਰ ਸੌਦੇ ਵੀ ਉਸ ਤਰ੍ਹਾਂ ਦੇ ਨੇ। ਇਹ ਸਾਰੇ ਵਰਕਿੰਗ ਕੀਤੀ ਹੋਈ ਹੈ ਸਾਡੀ। ਅਗਰ ਕੋਈ ਪਾਰਟੀ ਕਿਸੇ ਕੋਲੇ ਕੰਪਨੀ ਹੈਗੀ ਆ, ਪ੍ਰੋਪਰ ਪ੍ਰੋਪਰ ਕੰਪਨੀ ਆ ਕਿਸੇ ਕੋਲੇ, ਤਾਂ ਅਸੀਂ ਉਹਨਾਂ ਨੂੰ ਸੌਦਾ ਦੇ ਸਕਦੇ ਹਾਂ ਔਰ ਵਧੀਆ ਤੋਂ ਵਧੀਆ ਸੌਦਾ ਤੁਹਾਨੂੰ ਅਸੀਂ ਦੇ ਸਕਦੇ ਹਾਂ। ਮਤਲਬ ਪੰਜਾਹ ਏਕੜ, ਇੱਕ ਸੌ ਦਸ ਏਕੜ ਜਾਂ ਹੋਰ ਐਡੇ ਵੱਡੇ ਵੱਡੇ ਸੌਦੇ ਸਾਡੇ ਕੋਲੇ ਇੰਨੇ ਵਧੀਆ ਨੇ ਕਿ ਜਿਹੜੇ ਕੰਪਨੀ ਦੇਖਣ ਸਾਰ ਪਸੰਦ ਵੀ ਕਰੇਗੀ ਔਰ ਉਹਨੂੰ ਸਿਰੇ ਚੜਾਉਣਾ ਉਹ ਸਾਡੇ ਕੋਲੇ ਇਸ ਤਰ੍ਹਾਂ ਦੀ ਜਿਹੜੀ ਆਪਾਂ ਕਹਿ ਸਕਦੇ ਹਾਂ ਸੂਝ-ਬੂਝ ਹੈਗੀ ਆ, ਜਾਂ ਸਾਡੇ ਕੋਲ ਇੰਨੀ ਕੁ ਟੀਮ ਹੈਗੀ ਆ ਜਿਹੜੀ ਉਹ ਸੌਦਿਆਂ ਨੂੰ ਅਸੀਂ ਸਿਰੇ ਚਾੜ੍ਹ ਸਕਦੇ ਹਾਂ। ਅਗਰ ਕੋਈ ਵੀ ਬੰਦਾ ਇਹਨਾਂ ਸੌਦਿਆਂ ਨੂੰ ਲੈਣਾ ਚਾਹੁੰਦਾ ਜਾਂ ਕਿਸੇ ਕੰਪਨੀ ਨੂੰ ਦਵਾਉਣੀ ਚਾਹੁੰਦਾ, ਲੇਕਿਨ ਪੱਕੀ ਮੈਂ ਜੋ ਤੁਹਾਨੂੰ ਪਹਿਲਾਂ ਕਿਹਾ ਹੈਗਾ, ਕੰਪਨੀ ਤੁਹਾਡੇ ਕੋਲੇ ਹੋਣੀ ਚਾਹੀਦੀ ਆ। ਸਿਰਫ ਡੀਲਰਾਂ ਰਾਹੀਂ ਇੱਕ ਦੋ ਡੀਲਰ, ਤਿੰਨ ਡੀਲਰ, ਚਾਰ, ਉਹ ਸਿਰਫ ਬਿਨਾਂ ਮਤਲਬ ਤੋਂ ਵਕਤ ਖਰਾਬ ਕਰਨ ਦੀ ਕੋਈ ਲੋੜ ਨਹੀਂ। ਅਗਰ ਕਿਸੇ ਕੋਲ ਕੰਪਨੀ ਸਿੱਧੀ ਹੈਗੀ ਆ ਤਾਂ ਤੁਸੀਂ ਸਾਡੇ ਫੋਨ ਤੇ ਸੰਪਰਕ ਕਰੋ, ਤੁਹਾਨੂੰ ਹਰ ਹਾਲਤ ਜ਼ਮੀਨ ਮਿਲੇਗੀ। ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।